ਬਸੰਤ ਪੰਚਮੀ ਦਾ ਤਿਉਹਾਰ ਨਜ਼ਦੀਕ ਆ ਰਿਹਾ ਹੈ। ਇਸ ਦੇ ਨਾਲ ਹੀ ਪੰਜਾਬ ਪੁਲਿਸ ਵੀ ਲਗਾਤਾਰ ਸਤਰਕ ਨਜ਼ਰ ਆ ਰਹੀ ਹੈ। ਪੰਜਾਬ ਪੁਲਿਸ ਦੇ ਵੱਲੋਂ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸੇ ਕੜੀ ਦੇ ਵਿੱਚ ਹੁਣ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਮਾਤਰਾ ਦੇ ਵਿੱਚ ਇਕੱਠੀ ਕੀਤੀ ਗਈ ਚਾਇਨਾ ਡੋਰ ਬਰਾਮਦ ਕੀਤੀ ਗਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਬਿਆਨ ਵੀ ਸਾਹਮਣੇ ਆਏ ਨੇ ਤੇ ਨਾਲ ਦੀ ਨਾਲ ਦੁਕਾਨਦਾਰਾਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ। ਇਸ ਦੇ ਨਾਲ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਵੀ ਆਖਿਆ ਜਾਂਦਾ ਹੈ ਤੇ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜੋ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ, ਇਸ ਵਿੱਚ ਵੀ ਕਿਹਾ ਜਾਂਦਾ ਹੈ ਕਿ ਚਾਇਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਏ।
ਜਿਹੜਾ ਬਸੰਤ ਦਾ ਤਿਉਹਾਰ ਹੈ, ਬੜੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ, ਬੜਾ ਖੁਸ਼ੀ ਦਾ ਮੌਕਾ ਹੁੰਦਾ ਹੈ। ਲੋਕ ਇਦਾਂ ਕਿ ਇਦਣ ਬਾਹਰੋਂ ਵੀ ਇੱਥੇ ਲੋਕ ਆਉਂਦੇ ਹਨ, ਜਿਹੜੇ ਪਤੰਗ ਉਡਾਉਂਦੇ ਹਨ ਤੇ ਤਿਉਹਾਰ ਨੂੰ ਮਨਾਉਂਦੇ ਹਨ, ਲੋਕਾਂ ਦੇ ਰਿਲੇਟਿਵਸ ਆਉਂਦੇ ਨੇ। ਉਸ ਦੇ ਚੱਲਦਿਆਂ ਪਰ ਇੱਕ ਗੱਲ ਹੋਰ ਬੜੀ ਆਉਂਦੀ ਹੈ ਕਿ ਲੋਕ ਚਾਇਨਾ ਡੋਰ ਦਾ ਇਸਤੇਮਾਲ ਕਰਦੇ ਨੇ। ਜਿਹੜੀ ਚਾਇਨਾ ਡੋਰ ਹੈ, ਉਹ ਇੱਕ ਬੜੀ ਖਤਰਨਾਕ ਚੀਜ਼ ਹੈ, ਜਿਹਦੇ ਨਾਲ ਕਿ ਐਨੀਮਲਸ ਜਾਂ ਜਦੋਂ ਪਤੰਗ ਬੱਚੇ ਲੁੱਟਦੇ ਆ ਜਾਂ ਚੜਾਉਂਦੇ ਆ, ਤਾਂ ਉਹ ਡੋਰ ਬੜੀ ਤਿੱਖੀ ਡੋਰ ਹੁੰਦੀ ਹੈ ਜਿਹੜੀ ਫਿਰ ਜਾਂਦੀ ਹੈ, ਜਿਹਦੇ ਨਾਲ ਕਾਫੀ ਲੋਕਾਂ ਦੇ ਇੰਜਰੀਜ਼ ਹੁੰਦੀਆਂ, ਸੱਟਾਂ ਲੱਗਦੀਆਂ। ਜਿਸ ਦੇ ਚੱਲਦੇ ਅਸੀਂ ਤਹਿ ਚੈਕਿੰਗ ਕਰਦੇ ਹਾਂ। ਐਸਐਚਓ ਸਿਟੀ ਤੇ ਚੌਕੀ ਇੰਚਾਰਜ ਬਾਰਡਰ ਰੇਡ ਨੇ ਅੱਜ ਰੇਡ ਕੀਤੇ ਸਵੇਰੇ, ਜਿਸ ਦੇ ਵਿੱਚ ਅਸੀਂ ਦੋ ਵੱਖ-ਵੱਖ ਵਿਅਕਤੀਆਂ ਨੂੰ, ਜਿਹੜੇ ਕਿ ਚਾਇਨਾ ਡੋਰ ਵੇਚਦੇ ਸੀ, ਉਹਨਾਂ ਨੂੰ ਫੜਿਆ ਤੇ ਉਹਨਾਂ ਕੋਲੋਂ ਜਿਹੜੀ ਇਹ ਡੋਰ ਬਰਾਮਦ ਕੀਤੀ ਹੈ।
ਕਿੰਨੇ ਗੱਟੇ ਸਰ ਬਰਾਮਦ ਕੀਤੇ, ਕਿੰਨੇ?
ਇੱਕ ਕੋਲੇ 23 ਗੱਟੇ ਬਰਾਮਦ ਕੀਤੇ ਜੀ, ਇੱਕ ਕੋਲੇ 10-12 ਗੱਟੇ ਸੀਗੇ, ਉਹ ਬਰਾਮਦ ਕੀਤੇ ਆ। ਇਹਨਾਂ ਦੀ ਤਹਿ ਤੱਕ ਜਾਵਾਂਗੇ ਵੀ ਇਹ ਕਿੱਥੋਂ ਲਿਆਉਂਦੇ ਆ ਤੇ ਕਿਵੇਂ ਇਹਨਾਂ ਤੱਕ ਇਹਨਾਂ ਦੀ ਪਹੁੰਚ ਹੁੰਦੀ ਹੈ।
ਆਰੋਪੀਆਂ ਦੇ ਨਾਮ ਸਰ?
ਆਰੋਪੀਆਂ ਦੇ ਨਾਲ ਇੱਕ ਮਿਸਟਰ ਹੈਗਾ ਜੀ ਮਿਸਟਰ ਹਾਂਡਾ ਕੋਈ, ਇੱਕ ਮਿਸਟਰ ਵਿਜ ਹੈ, ਠੀਕ ਹੈ ਜੀ।
ਸਰ, ਮਾਮਲਾ ਸਰ ਦਰਜ ਕਰ ਲਿਆ?
ਮਾਮਲਾ ਦਰਜ ਕਰਕੇ ਇਹਨਾਂ ਦੀ ਗ੍ਰਿਫਤਾਰੀ ਅਮਲ ਚ ਲਿਆਂਦੀ ਜਾ ਸਕੀ ਹੈ, ਰਿਕਵਰੀ ਕੀਤੀ ਜਾ ਚੁੱਕੀ ਹੈ।
ਤੇ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਸ ਡੋਰ ਨਾਲ ਜਿਹੜੇ ਪਤੰਗ ਵਧਾ ਰਹੇ, ਉਹਨਾਂ ਨੂੰ ਮੈਸੇਜ ਕੀ ਹੈ ਸਰ?
ਦੇਖੋ, ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਪੇਰੈਂਟਸ ਨੂੰ ਅਪੀਲ ਕਰੂੰਗਾ ਵੀ ਜਿਹੜੇ ਵੱਡੇ ਲੋਕ ਜਾਂ ਜਿਹੜੇ ਬੱਚੇ ਮਾਤਾ ਪਿਤਾ ਤੋਂ ਪੈਸੇ ਲੈ ਕੇ ਇਹ ਪਤੰਗ ਉਡਾਉਂਦੇ ਨੇ, ਵੀ ਉਹਨਾਂ ਦਾ ਧਿਆਨ ਰੱਖਿਆ ਜਾਵੇ ਤੇ ਚੈੱਕ ਕੀਤਾ ਜਾਵੇ ਕਿ ਕੀ ਉਹ ਚਾਇਨਾ ਡੋਰ ਦਾ ਇਸਤੇਮਾਲ ਤਾਂ ਨਹੀਂ ਕਰ ਰਹੇ। ਇਹਨੂੰ ਐਜ਼ ਅ ਫਨ ਲੈਣ, ਠੀਕ ਹੈ ਜੀ, ਮਜ਼ਾ ਵੀ ਤਿਉਹਾਰ ਮਨਾਉਣ ਔਰ ਵਧੀਆ ਤਰੀਕੇ ਦੇ ਨਾਲ ਨਾਰਮਲ ਡੋਰ ਨਾਲ, ਤਾਂ ਕਿ ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ। ਇਸ ਤੋਂ ਇਲਾਵਾ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਹੋਰ ਬੜੀ ਦੱਸਣੀ ਚਾਹੂੰਗਾ ਕਿ ਇਸ ਵਾਰੀ ਅਸੀਂ ਵੱਖ-ਵੱਖ ਟੀਮਾਂ ਬਣਾਵਾਂਗੇ ਬਸੰਤ ਵਾਲੇ ਦਿਨ ਜਾਂ ਹੁਣ ਤੋਂ ਹੀ, ਜਿਹੜੇ ਬੰਦੇ ਚਾਇਨਾ ਡੋਰ ਦਾ ਇਸਤੇਮਾਲ ਕਰਕੇ ਇਹ ਕਰ ਰਹੇ ਹੈ ਕਿ ਨਾ ਪਤੰਗ ਉਡਾ ਰਹੇ, ਅਸੀਂ ਉਹਨਾਂ ਤੇ ਵੀ ਕਾਰਵਾਈ ਅਮਲ ਵਿੱਚ ਲਿਆਵਾਂਗੇ, ਕਿਉਂਕਿ ਮੇਰੇ ਅਨੁਸਾਰ ਵੀ ਜਿਹੜਾ ਵੇਚਣ ਵਾਲਾ ਤੇ ਜਾਂ ਜਿਹੜਾ ਖਰੀਦਦਾਰ ਹੈ ਜਾਂ ਜਿਹੜਾ ਇਹਦਾ ਇਸਤੇਮਾਲ ਕਰਦਾ, ਉਹਦੇ ਤੇ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਬਸੰਤ ਦਾ ਤਿਉਹਾਰ ਹੈ, ਬੜੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ, ਬੜਾ ਖੁਸ਼ੀ ਦਾ ਮੌਕਾ ਹੁੰਦਾ ਹੈ। ਲੋਕ ਇਦਾਂ ਕਿ ਇਦਣ ਬਾਹਰੋਂ ਵੀ ਇੱਥੇ ਲੋਕ ਆਉਂਦੇ ਹਨ, ਜਿਹੜੇ ਪਤੰਗ ਉਡਾਉਂਦੇ ਹਨ ਤੇ ਤਿਉਹਾਰ ਨੂੰ ਮਨਾਉਂਦੇ ਹਨ, ਲੋਕਾਂ ਦੇ ਰਿਲੇਟਿਵਸ ਆਉਂਦੇ ਨੇ। ਉਸ ਦੇ ਚੱਲਦਿਆਂ ਪਰ ਇੱਕ ਗੱਲ ਹੋਰ ਬੜੀ ਆਉਂਦੀ ਹੈ ਕਿ ਲੋਕ ਚਾਇਨਾ ਡੋਰ ਦਾ ਇਸਤੇਮਾਲ ਕਰਦੇ ਨੇ। ਜਿਹੜੀ ਚਾਇਨਾ ਡੋਰ ਹੈ, ਉਹ ਇੱਕ ਬੜੀ ਖਤਰਨਾਕ ਚੀਜ਼ ਹੈ, ਜਿਹਦੇ ਨਾਲ ਕਿ ਐਨੀਮਲਸ ਜਾਂ ਜਦੋਂ ਪਤੰਗ ਬੱਚੇ ਲੁੱਟਦੇ ਆ ਜਾਂ ਚੜਾਉਂਦੇ ਆ, ਤਾਂ ਉਹ ਡੋਰ ਬੜੀ ਤਿੱਖੀ ਡੋਰ ਹੁੰਦੀ ਹੈ ਜਿਹੜੀ ਫਿਰ ਜਾਂਦੀ ਹੈ, ਜਿਹਦੇ ਨਾਲ ਕਾਫੀ ਲੋਕਾਂ ਦੇ ਇੰਜਰੀਜ਼ ਹੁੰਦੀਆਂ, ਸੱਟਾਂ ਲੱਗਦੀਆਂ। ਜਿਸ ਦੇ ਚੱਲਦੇ ਅਸੀਂ ਟੈਗ ਚੈਕਿੰਗ ਕਰਦੇ ਹਾਂ। SHO city ਤੇ ਚੌਕੀ ਇੰਚਾਰਜ ਬਾਰਡਰ ਰੇਡ ਨੇ ਅੱਜ ਰੇਡ ਕੀਤੇ ਸਵੇਰੇ, ਜਿਸ ਦੇ ਵਿੱਚ ਅਸੀਂ ਦੋ ਵੱਖ-ਵੱਖ ਵਿਅਕਤੀਆਂ ਨੂੰ, ਜਿਹੜੇ ਕਿ ਚਾਇਨਾ ਡੋਰ ਵੇਚਦੇ ਸੀ, ਉਹਨਾਂ ਨੂੰ ਫੜਿਆ ਤੇ ਉਹਨਾਂ ਕੋਲੋਂ ਜਿਹੜੀ ਇਹ ਡੋਰ ਬਰਾਮਦ ਕੀਤੀ ਹੈ।
ਕਿੰਨੇ ਗੱਟੇ ਸਰ ਬਰਾਮਦ ਕੀਤੇ, ਕਿੰਨੇ
ਇੱਕ ਕੋਲੇ 23 ਗੱਟੇ ਬਰਾਮਦ ਕੀਤੇ ਜੀ, ਇੱਕ ਕੋਲੇ 10-12 ਗੱਟੇ ਸੀਗੇ, ਉਹ ਬਰਾਮਦ ਕੀਤੇ ਆ। ਇਹਨਾਂ ਦੀ ਤਹਿ ਤੱਕ ਜਾਵਾਂਗੇ ਵੀ ਇਹ ਕਿੱਥੋਂ ਲਿਆਉਂਦੇ ਆ ਤੇ ਕਿਵੇਂ ਇਹਨਾਂ ਤੱਕ ਇਹਨਾਂ ਦੀ ਪਹੁੰਚ ਹੁੰਦੀ ਹੈ।
ਆਰੋਪੀਆਂ ਦੇ ਨਾਮ ਸਰ?
ਆਰੋਪੀਆਂ ਦੇ ਨਾਲ ਇੱਕ ਮਿਸਟਰ ਹੈਗਾ ਜੀ ਮਿਸਟਰ ਹਾਂਡਾ ਕੋਈ, ਇੱਕ ਮਿਸਟਰ ਵਿਜ ਹੈ, ਠੀਕ ਹੈ ਜੀ।
ਸਰ, ਮਾਮਲਾ ਸਰ ਦਰਜ ਕਰ ਲਿਆ?
ਮਾਮਲਾ ਦਰਜ ਕਰਕੇ ਇਹਨਾਂ ਦੀ ਗ੍ਰਿਫਤਾਰੀ ਅਮਲ ਚ ਲਿਆਂਦੀ ਜਾ ਸਕੀ ਹੈ, ਰਿਕਵਰੀ ਕੀਤੀ ਜਾ ਚੁੱਕੀ ਹੈ।
ਤੇ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਸ ਡੋਰ ਨਾਲ ਜਿਹੜੇ ਪਤੰਗ ਵਧਾ ਰਹੇ, ਉਹਨਾਂ ਨੂੰ ਮੈਸੇਜ ਕੀ ਹੈ ਸਰ?
ਦੇਖੋ, ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਪੇਰੈਂਟਸ ਨੂੰ ਅਪੀਲ ਕਰੂੰਗਾ ਵੀ ਜਿਹੜੇ ਵੱਡੇ ਲੋਕ ਜਾਂ ਜਿਹੜੇ ਬੱਚੇ ਮਾਤਾ ਪਿਤਾ ਤੋਂ ਪੈਸੇ ਲੈ ਕੇ ਇਹ ਪਤੰਗ ਉਡਾਉਂਦੇ ਨੇ, ਵੀ ਉਹਨਾਂ ਦਾ ਧਿਆਨ ਰੱਖਿਆ ਜਾਵੇ ਤੇ ਚੈੱਕ ਕੀਤਾ ਜਾਵੇ ਕਿ ਕੀ ਉਹ ਚਾਈਨਾ ਡੋਰ ਦਾ ਇਸਤੇਮਾਲ ਤਾਂ ਨਹੀਂ ਕਰ ਰਹੇ। ਇਹਨੂੰ ਐਜ਼ ਅ ਫਨ ਲੈਣ, ਠੀਕ ਹੈ ਜੀ, ਮਜ਼ਾ ਵੀ ਤਿਉਹਾਰ ਮਨਾਉਣ ਔਰ ਵਧੀਆ ਤਰੀਕੇ ਦੇ ਨਾਲ ਨਾਰਮਲ ਡੋਰ ਨਾਲ, ਤਾਂ ਕਿ ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ। ਇਸ ਤੋਂ ਇਲਾਵਾ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਹੋਰ ਬੜੀ ਦੱਸਣੀ ਚਾਹੂੰਗਾ ਕਿ ਇਸ ਵਾਰੀ ਅਸੀਂ ਵੱਖ-ਵੱਖ ਟੀਮਾਂ ਬਣਾਵਾਂਗੇ ਬਸੰਤ ਵਾਲੇ ਦਿਨ ਜਾਂ ਹੁਣ ਤੋਂ ਹੀ। ਜਿਹੜੇ ਬੰਦੇ ਚਾਈਨਾ ਡੋਰ ਦਾ ਇਸਤੇਮਾਲ ਕਰਕੇ ਇਹ ਕਰ ਰਹੇ ਹੈ ਕਿ ਨਾ ਪਤੰਗ ਉਡਾ ਰਹੇ, ਅਸੀਂ ਉਹਨਾਂ ਤੇ ਵੀ ਕਾਰਵਾਈ ਅਮਲ ਵਿੱਚ ਲਿਆਵਾਂਗੇ, ਕਿਉਂਕਿ ਮੇਰੇ ਅਨੁਸਾਰ ਵੀ ਜਿਹੜਾ ਵੇਚਣ ਵਾਲਾ ਤੇ ਜਾਂ ਜਿਹੜਾ ਖਰੀਦਦਾਰ ਹੈ ਜਾਂ ਜਿਹੜਾ ਇਹਦਾ ਇਸਤੇਮਾਲ ਕਰਦਾ, ਉਹਦੇ ਤੇ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏ।